ਹਲਕਾ ਕੇਂਦਰੀ ਦੀ ਵਾਰਡ ਨੰਬਰ 58 ਗਲੀ ਪਾਟਰੀਆਂ ਵਾਲੀ ਵਿਖੇ ਪਿਛਲੇ ਦਿਨੀ ਇੱਕ ਮਕਾਨ ਢੇਰ ਢੇਰੀ ਹੋ ਗਿਆ ਸੀ, ਜਿਸ ਦੌਰਾਨ ਮਕਾਨ ਡਿੱਗਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਸੀ। ਹਲਕਾ ਵਿਧਾਇਕ ਡਾ. ਅਜੇ ਗੁਪਤਾ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਪਰਿਵਾਰ ਨੂੰ 4 ਲੱਖ ਰੁਪਏ ਦਾ ਚੈੱਕ ਭੇਂਟ ਕੀਤਾ ਗਿਆ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਢੋਲ, ਰਿਤੂ ਮਹਾਜਨ ਸਮੇਤ ਸਮੂਹ ਆਪ ਵਰਕਰ ਮੌਜੂਦ ਸਨ।
ਪਿਛਲੇ ਦਿਨਾਂ 'ਚ ਤੁਸੀਂ ਜਾਣਦੇ ਹੀ ਹੋ ਕਿ ਅੰਮ੍ਰਿਤਸਰ ਦੇ ਕਟਰਾ ਜੈਮਲ ਸਿੰਘ ਗਲੀ ਭਾਟਰਿਆਂ ਦੇ ਵਾਰਡ ਨੰਬਰ 58 ਦੇ ਕੌਂਸਲਰ ਸਾਡੇ ਮਾਨਯੋਗ ਜਰਨੈਲ ਸਿੰਘ ਢੋਟ ਜੀ ਨੇ, ਉਹਨਾਂ ਦੀ ਵਾਰਡ ਦੇ ਵਿੱਚ ਜਿਹੜਾ ਉਹ ਇੱਕ ਛੱਤ ਡਿੱਗੀ ਸੀ। ਛੱਤ ਡਿੱਗਣ ਦੇ ਨਾਲ ਇੱਕ ਫੈਮਿਲੀ ਜਿਹੜੀ ਉਹਦੀ ਚਪੇਟ 'ਚ ਆ ਗਈ। ਉਹਨਾਂ 'ਚ ਇੱਕ ਬਜ਼ੁਰਗ ਮਾਤਾ ਜੀ ਸੀਗੇ, ਪ੍ਰਵੀਨ ਕੁਮਾਰੀ ਜੀ, ਉਹਨਾਂ ਦੀ ਇਸ ਹਾਦਸੇ ਦੇ ਵਿੱਚ ਡੈਥ ਹੋ ਗਈ। ਤੇ ਫਿਰ ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਅਗਲੇ ਦਿਨ ਹੀ ਉੱਥੇ ਗਏ। ਉੱਥੇ ਜਾ ਕੇ ਮੌਕਾ ਸਾਰਾ ਦੇਖਿਆ ਔਰ ਅਸੀਂ ਅੱਜ ਜਿਹੜਾ ਹੈ ਉਹਨਾਂ ਦੀ ਬੇਟੀ ਹੈ, ਇੱਕ ਬੇਟੀ ਹੈ ਉਹਨਾਂ ਦੀ ਰਾਧਿਕਾ, ਉਹਨਾਂ ਦੇ ਨਾਂ ਦਾ ਅਸੀਂ ਇੱਕ 4 ਲੱਖ ਰੁਪਈਆ ਜਿਹੜਾ ਚੈੱਕ ਹੈ ਉਹਨਾਂ ਨੂੰ ਪ੍ਰੋਵਾਈਡ ਕੀਤਾ। ਮੈਂ ਇਸ ਦੁੱਖ ਦੀ ਘੜੀ 'ਚ ਇਹੋ ਹੀ ਕਹਾਂਗਾ ਕਿ ਅਸੀਂ ਜਿਹੜੇ ਸਾਡੇ ਵਿੱਚੋਂ ਮਾਤਾ ਜੀ ਚਲੇ ਗਏ ਨੇ, ਉਹ ਘਾਟਾ ਤੇ ਪੂਰਾ ਨਹੀਂ ਕਰ ਸਕਦੇ, ਮਗਰ ਜਿਹੜਾ ਅਸੀਂ ਮਾਲੀ ਮਦਦ ਜਿਹੜੀ ਹੈ ਥੋੜ੍ਹੀ ਬਹੁਤ ਜਿਹੜੀ ਆਪਣੇ ਵੱਲੋਂ ਪ੍ਰਯਾਸ ਕੀਤਾ, ਉਹ ਮਾਲੀ ਮਦਦ ਕੀਤੀ। ਔਰ ਉਹਨਾਂ ਦੀ ਬੇਟੀ ਜਿਹੜੀ ਰਾਧਿਕਾ ਹੈ, ਉਹਨਾਂ ਦੀ ਸਰਕਾਰੀ ਨੌਕਰੀ ਦੀ ਵੀ ਮੈਂ ਮਾਨ ਸਾਹਿਬ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਿਫਾਰਿਸ਼ ਕੀਤੀ ਹੈ ਕਿ ਇਹਨਾਂ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਜਾਏ। ਔਰ ਇਸ ਦੇ ਨਾਲ ਨਾਲ ਹੀ ਉਹ ਘਰ ਜਿਹੜਾ ਡਿੱਗ ਗਿਆ, ਉਹਦੇ ਘਰ ਦੀ ਰਿਪੇਅਰ ਲਈ ਵੀ ਜਿਹੜੇ ਪੈਸੇ ਆ, ਅਸੀਂ ਹੋਰ ਵੀ ਫੰਡਸ ਜਿਹੜੇ ਆ ਤਿਆਰ ਕਰਾ ਕੇ ਇਸ ਪਰਿਵਾਰ ਨੂੰ ਮੁਹੱਈਆ ਕਰਾਂਗੇ।